ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਕਿਸਾਨਾਂ ਦੇ ਲਈ ਮੌਸਮੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਗੱਲ ਕਰਾਂਗੇ ਜੂਨ ਮਹੀਨੇ ਦਾ ਜਿਹੜੇ ਆਖਰੀ ਹਫਤਾ ਹੈ, ਲਗਭਗ 23 ਜੂਨ ਤੋਂ ਲੈ ਕੇ 30 ਜੂਨ ਤੱਕ ਕੀ ਮੌਸਮ ਦੀ ਗਤੀਵਿਧੀਆਂ ਪੰਜਾਬ ਵਿੱਚ ਨੇ, ਕਿਸਾਨਾਂ ਦੇ ਲਈ ਕੀ ਮੌਸਮੀ ਸੁਝਾਅ ਹੈ ਤੇ ਨਾਲ ਮੌਨਸੂਨ ਦੀ ਵੀ ਇੱਕ ਦੋ ਗੱਲ ਕਰ ਲਾਂਗੇ ਕਿ ਮੌਨਸੂਨ ਕਦੋਂ ਪੰਜਾਬ 'ਚ ਪਹੁੰਚ ਰਿਹਾ ਹੈ। ਸੋ ਇਸ ਵੇਲੇ ਬਰਸਾਤ ਆ ਜਿਹੜੀ ਕਿਸਾਨਾਂ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਬਣੀ ਹੋਈ ਹੈ ਅਤੇ ਕਿਉਂਕਿ ਝੋਨੇ ਦੀ ਲਵਾਈ ਦਾ ਸੀਜ਼ਨ ਹੈ ਅਤੇ ਉੱਥੇ ਹੀ ਕੁਝ ਕਿਸਾਨ ਮੱਕੀ ਅਤੇ ਆਪਣੀ ਮੂੰਗੀ ਦੀ ਕਟਾਈ ਕਰ ਰਹੇ ਨੇ ਅਤੇ ਉਹਨਾਂ ਲਈ ਵੀ ਮੌਸਮ ਹੈ ਜਿਹੜਾ ਅਪਡੇਟ ਨਾਲ ਨਾਲ ਰਹਿਣਾ ਕਾਫੀ ਜ਼ਿਆਦਾ ਜ਼ਰੂਰੀ ਹੈ। ਸੋ ਮੌਸਮ ਦੀ ਗੱਲ ਕਰਦੇ ਹਾਂ, ਪਹਿਲਾਂ ਆਪਾਂ ਗੱਲ ਕਰੀਏ ਮੌਸਮ ਦੀ ਅਤੇ ਉਸ ਤੋਂ ਬਾਅਦ ਮੌਨਸੂਨ ਦੀ ਗੱਲ ਕਰਾਂਗੇ। ਮੌਸਮ ਦੇ ਵਿੱਚ ਫਿਲਹਾਲ ਅਗਲੇ 3-4 ਦਿਨ ਖੁਸ਼ਕ ਰਹਿਣਗੇ। 22, 23, 24, 25, ਲਗਭਗ 26 ਜੂਨ ਤੱਕ ਮੌਸਮ ਖੁਸ਼ਕ ਰਹੇਗਾ। ਫਿਲਹਾਲ ਕੋਈ ਵੱਡਾ ਤਕੜਾ ਸਿਸਟਮ ਬਣਨ ਦੀ ਇਹਨਾਂ ਦਿਨਾਂ ਵਿੱਚ ਸੰਭਾਵਨਾ ਨਹੀਂ ਹੈ। ਮੀਂਹ ਦੇ ਅਸਾਰ ਵੀ ਘੱਟ ਨੇ, ਪਰ ਅਚਾਨਕ ਜਿਹੜੀਆਂ ਛੋਟੀਆਂ ਮੋਟੀਆਂ ਗਤੀਵਿਧੀਆਂ ਨੇ, ਜਿਹੜੀਆਂ ਕਿ ਦੁਪਹਿਰ ਸ਼ਾਮ ਨੂੰ ਹਨੇਰੀ ਮੀਂਹ ਆ ਗਿਆ, ਹਨੇਰੀ ਆ ਗਿਆ ਜਾਂ ਮੀਂਹ ਦੇ ਚਾਂਸ ਉਹਦੇ ਵਿੱਚ ਘੱਟ ਹੁੰਦੇ ਨੇ। ਅਕਸਰ ਹੀ ਛੋਟੇ ਬੱਦਲਾਂ ਨਾਲ ਕਈ ਵਾਰ ਹਨੇਰੀ ਆ ਜਾਂਦੀ ਹੈ, ਥੋੜ੍ਹਾ ਬਹੁਤ ਹਲਕਾ ਫੁਲਕਾ ਮੀਂਹ ਪੈ ਜਾਂਦਾ। ਸੋ ਅਜਿਹੀਆਂ ਛੋਟੀ ਮੋਟੀਆਂ 15-20 ਮਿੰਟ ਦੀਆਂ ਮੌਸਮੀ ਹਲਚਲਾਂ ਉਹ ਦੇਖਣ ਨੂੰ ਮਿਲ ਸਕਦੀਆਂ ਨੇ ਟੁੱਟਵੇਂ ਰੂਪ ਵਿੱਚ, ਪਰ ਕੋਈ ਵੱਡੀ ਤਕੜੀ ਮੌਸਮ ਦੀ ਹਲਚਲ ਹੋਣ ਦੀ ਸੰਭਾਵਨਾ ਘੱਟ ਹੈ। ਮੀਂਹ ਦੀ ਸੰਭਾਵਨਾ ਇਹਨਾਂ ਦਿਨਾਂ ਵਿੱਚ 28 ਤਰੀਕ ਤੋਂ ਬਾਅਦ ਬਣ ਰਹੀ ਹੈ ਕਿ 28 ਤੋਂ ਬਾਅਦ 29, 30 ਜੂਨ ਦੇ ਆਸ-ਪਾਸ ਇੱਕ ਤਕੜਾ ਮੌਸਮੀ ਸਪੈਲ ਲੱਗ ਸਕਦਾ, ਕਿਉਂਕਿ ਇਹਨਾਂ ਦਿਨਾਂ ਵਿੱਚ ਮੌਨਸੂਨ ਵੀ ਲਗਭਗ ਪੰਜਾਬ ਦੇ ਕਾਫੀ ਜ਼ਿਆਦਾ ਨੇੜੇ ਆ ਜਾਵੇਗੀ। ਸੋ ਜਿਹਦੇ ਚੱਲਦੇ ਮੌਨਸੂਨੀ ਬੱਦਲ ਵੀ ਐਕਟਿਵ ਸ਼ੁਰੂ ਹੋਣੇ ਹੋ ਜਾਣਗੇ ਅਤੇ ਨਾਲ ਹੀ ਨਵੀਂ ਵੀ ਪੂਰਬੀ ਹਵਾ ਤੋਂ ਬੰਗਾਲ ਦੀ ਖਾੜੀ ਤੋਂ ਪੰਜਾਬ ਤੱਕ ਪਹੁੰਚਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਚੱਲਦੇ ਨਮੀ ਵਧਣ ਕਰਕੇ ਬੱਦਲ ਵੀ ਬਣਨਗੇ ਅਤੇ ਉਸ ਤੋਂ ਬਾਅਦ ਮੀਂਹ ਦੀਆਂ ਗਤੀਵਿਧੀਆਂ ਸ਼ੁਰੂ ਹੋ ਸਕਦੀਆਂ ਨੇ, ਜਿਹੜੀਆਂ ਕਿ ਫਿਲਹਾਲ ਹੁਣ ਦੇ ਸਮੇਂ ਤੱਕ ਯੂਪੀ ਦੇ ਆਸ-ਪਾਸ ਤੱਕ ਇਹ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਤਾਂ ਇਹ ਅਗਲੇ 3-4 ਦਿਨਾਂ ਤੱਕ ਹਰਿਆਣੇ ਤੋਂ ਹੁੰਦੀਆਂ ਹੋਈਆਂ ਪੰਜਾਬ ਤੱਕ ਪਹੁੰਚਣਗੀਆਂ। ਸੋ ਕਿਸਾਨਾਂ ਨੂੰ ਇਹੀ ਸਲਾਹ ਹੈ ਕਿ ਲਗਭਗ 28 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਬਰਸਾਤੀ ਗਤੀਵਿਧੀਆਂ 3-4 ਦਿਨਾਂ ਲਈ ਸ਼ੁਰੂ ਹੋ ਸਕਦੀਆਂ ਨੇ। ਸੋ ਜਿਹੜੇ ਕਿਸਾਨ ਮੱਕੀ ਮੂੰਗੀ ਦੀ ਕਟਾਈ ਕਰ ਰਹੇ ਨੇ ਤਾਂ ਉਸ ਤੋਂ ਪਹਿਲਾਂ ਜੇਕਰ ਕੰਮ ਨਿਬੇੜ ਸਕਦੇ ਨੇ ਤਾਂ ਜ਼ਿਆਦਾ ਚੰਗਾ ਰਹੇਗਾ, ਕਿਉਂਕਿ ਉਸ ਤੋਂ ਬਾਅਦ ਕਿਤੇ ਨਾ ਕਿਤੇ ਮੀਂਹ ਪੈਣ ਨਾਲ ਪਰੇਸ਼ਾਨੀ ਆ ਸਕਦੀ ਹੈ। ਅਤੇ ਨਾਲ ਹੀ ਮੌਨਸੂਨ ਦੀ ਗੱਲ ਕਰੀਏ, ਮੌਨਸੂਨ ਨੇ ਫਿਲਹਾਲ ਅੱਧੇ ਤੋਂ ਜ਼ਿਆਦਾ ਕਵਰ ਜਿਹੜਾ ਇਲਾਕਾ ਭਾਰਤ ਦਾ ਕਰ ਲਿਆ ਹੈ। ਅਤੇ ਪੰਜਾਬ ਹਰਿਆਣੇ ਦੀ ਗੱਲ ਕਰੀਏ ਤਾਂ ਪੰਜਾਬ ਅਤੇ ਹਰਿਆਣੇ ਦੇ ਵਿੱਚ ਮੌਨਸੂਨ ਲਗਭਗ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜੂਨ ਦੇ ਆਖਰੀ 1-2 ਦਿਨ ਜਾਂ ਜੁਲਾਈ ਦੇ ਪਹਿਲੇ 2-4 ਦਿਨਾਂ ਦੇ ਵਿੱਚ ਮੌਨਸੂਨ ਪੂਰੀ ਤਰ੍ਹਾਂ ਪੰਜਾਬ ਹਰਿਆਣੇ ਨੂੰ ਕਵਰ ਕਰ ਲਵੇਗਾ। ਜਦੋਂ ਜਿਹੜਾ ਮੌਸਮ ਵਿਭਾਗ ਯਾਨੀ ਕਿ IMD ਭਾਰਤੀ ਮੌਸਮ ਵਿਭਾਗ ਵੱਲੋਂ ਜਿਹੜਾ ਆਖਰੀ ਦਿਨ ਦਿੱਤਾ ਗਿਆ ਹੈ ਕਿ 4 ਜਾਂ 5 ਜੁਲਾਈ ਤੱਕ ਮੌਨਸੂਨ ਆ 100% ਇੰਡੀਆ ਨੂੰ ਕਵਰ ਕਰ ਲਵੇਗਾ। ਸੋ ਇਹੀ ਕਹਾਂਗੇ ਕਿ ਚੜ੍ਹਦੀ ਜੁਲਾਈ ਦੇ ਵਿੱਚ ਆਪਾਂ ਨੂੰ ਤਕੜੀਆਂ ਮੌਨਸੂਨੀ ਬਰਸਾਤਾਂ ਦੇਖਣ ਨੂੰ ਮਿਲ ਸਕਦੀਆਂ ਨੇ ਅਤੇ ਮੌਸਮ ਦੇ ਵਿੱਚ ਫਿਰ ਨਰਮਾਈ ਆ ਜਾਵੇਗੀ। ਫਿਲਹਾਲ ਹੁਣ ਲੂ ਚੱਲਣ ਵਰਗੇ ਹਾਲਾਤ ਨਹੀਂ ਹਨ, ਬਹੁਤ ਜ਼ਿਆਦਾ ਹੀਟ ਵੇਵ ਵਰਗਾ ਕੋਈ ਸੰਭਾਵਨਾ ਨਹੀਂ ਹੈ। ਜਿਹੜਾ ਹੀਟ ਵੇਵ ਦਾ ਦੌਰ ਸੀ ਉਹ ਨਿਕਲ ਚੁੱਕਿਆ ਹੈ। ਮੌਸਮ ਹੁਣ ਥੋੜ੍ਹਾ ਜਿਹਾ ਪਹਿਲਾਂ ਦੇ ਮੁਕਾਬਲੇ ਨਰਮਾਈ ਵਿੱਚ ਰਹੇਗਾ। ਟੈਂਪਰੇਚਰ 42-43 ਡਿਗਰੀ ਤੱਕ ਰਹਿਣਗੇ, ਜੋ ਕਿ 46-47 ਤੋਂ ਮੁੜ ਕੇ ਆਏ ਨੇ।
ਤੇ ਇਹਨਾਂ ਦਿਨਾਂ ਦੇ ਵਿੱਚ ਹੁਣ ਅਗਲੇ 3-4 ਦਿਨ ਹਵਾਵਾਂ ਵੀ ਫਿਲਹਾਲ ਮੱਠੀ ਰਫ਼ਤਾਰ 'ਤੇ ਹੀ ਚੱਲਣਗੀਆਂ, ਜ਼ਿਆਦਾ ਤੇਜ਼ ਹਵਾਵਾਂ ਚੱਲਣ ਦੇ ਵੀ ਆਸਾਰ ਨਹੀਂ ਹਨ। ਮੌਸਮ ਫਿਲਹਾਲ ਠੀਕ ਠਾਕ ਹੈ ਅਗਲੇ 3-4 ਦਿਨਾਂ ਲਈ। ਸੋ ਕਿਸਾਨ ਆਪਣੇ ਜੋ ਵੀ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਫਸਲੀ ਕੰਮਕਾਰ ਨੇ, ਫਸਲਾਂ ਦੀ ਕਟਾਈ ਵਢਾਈ ਆ, ਉਹ ਸਮੇਂ 'ਤੇ ਪੂਰੀ ਕਰ ਸਕਦੇ ਨੇ। ਬਾਕੀ ਅਗਲੀ ਮੌਸਮੀ ਅਪਡੇਟ 2-4 ਦਿਨਾਂ ਦੇ ਵਿੱਚ ਫਿਰ ਤੁਹਾਡੇ ਨਾਲ ਸਾਂਝੀ ਕਰਨ ਲਈ ਸਮੇਂ 'ਤੇ ਹਾਜ਼ਰ ਹੁੰਦੇ ਰਹਾਂਗੇ। ਸੋ ਉਦੋਂ ਤੱਕ ਲਈ ਚੈਨਲ YouTube farmer ਨਾਲ ਬਣੇ ਰਹੋ।